ਆਇਆ ਘਰੇ ਸਵੇਰੇ ਹੈ ਹੀ ਨਹੀਂ। ਹੋ ਗਿਆ।
ਲੈ, ਦੇਖ। ਹਾਂ, ਅੱਧੀ ਰਾਤ ਨੂੰ ਕੋਨੂੰ ਕੰਮ ਚੇਤੇ ਆਉਂਦੇ ਆ?
ਹਾਂ, ਤੂੰ ਅੱਧੀ ਰਾਤ ਹੀ ਆਇਆ ਘਰੇ, ਸਵੇਰੇ ਹੈ ਹੀ ਨਹੀਂ ਸੀ।
ਹੁਣ ਤੂੰ ਖੁੰਡੀਆਂ ਚੱਕੀ ਫਿਰਦੀ ਆ।
ਹਾਂ, ਤੈਨੂੰ ਕੁੱਟਣ ਨੂੰ ਤੂੰ
ਕੰਬਲ ਕੱਢ ਦੇਣਾ ਬੱਚੇ ਦਾ।
ਹਾਂ, ਪਰੇ ਪਰੇ, ਮੈਂ ਕਿਹੜਾ ਪਹੁੰਚ ਖੁੰਡੀਆਂ ਨਾਲ ਕੰਬਲ ਨਿਕਲਦੇ ਹੁੰਦੇ ਆ?
ਲੇਟ ਆਇਆ ਘਰੇ।
ਫੜ ਇਹਨੂੰ, ਆਹ ਖੁੰਡੀਆਂ ਨਾਲ ਕੰਬਲ ਕੱਢਦੀ ਆ। ਸਾਡੇ ਨੂੰ ਚਲੋ ਚਲੋ
ਫੜਾ ਰੇ। ਤੂੰ ਹੀ ਲੈ ਜਾਣਾ ਮੰਜੇ ਤੇ ਚੜ੍ਹ ਕੇ ਦੱਸੋ ਤਾਂ।
ਲਾਉਂਗਾ ਹੀ, ਫੜ ਓਏ।
ਮੈਨੂੰ ਫੜ ਨਹੀਂ ਜਾਂਦੀ ਮੈਂ।
ਤੂੰ ਤਾਂ ਕਾਹਦੇ ਲਈ ਆ? ਤੂੰ ਭੈਣ ਖਾ ਖਾ ਬੋਲ ਹੋਈ ਜਾਂਦੀ।
ਉਹ ਤਾਂ ਕਹਿੰਦਾ ਸੀ ਮੈਂ ਚੜ ਜਾਣਾ।
ਆਹਾ, ਮੁੰਡੇ ਨੂੰ ਨਜ਼ਰ ਲੱਗ ਗਈ।
ਆਏ ਹਾਏ ਹਾਏ ਹਾਏ, ਆ ਕੀ ਹੋ ਗਿਆ?
ਆ ਮੇਰਾ ਪੈਰ ਮੁੱਚ ਗਿਆ ਯਾਰ ਉੱਥੇ, ਆਹ ਪੈਰ ਮੁੱਚ ਗਿਆ ਮੰਡੀ।
ਆ ਵੇ, ਆ ਇੱਥੇ ਰੱਖ ਲੈ, ਕੋਈ ਨਾ। ਬਸ ਇਹ ਆਈ ਹੋਇਆ ਕਰਨਾ, ਅੱਗੇ ਬਹੁਤ ਜਾਂਦਾ ਸੀ।
ਪੱਕਿਆ ਹੋਇਆ ਤੁਹਾਡਾ ਪੈਰ ਵੀ ਐਂ ਮੁੱਚਣਾ ਹੀ ਆ।
ਉੱਚੇ ਨੀਵੇਂ ਥਾਂ, ਉੱਚੇ ਨੀਵੇਂ ਥਾਂ, ਉੱਚੇ ਨੀਵੇਂ ਥਾਂ ਰੱਖਿਆ ਗਿਆ ਉੱਥੇ, ਬਚ ਗਿਆ।
ਮੋਢਾ ਤਾਂ ਮੁੱਜਦਾ, ਆਹ ਕੰਬਲ ਖਿੱਚਦੇ ਬਸ।
ਚਲੋ।
ਦੰਨਾ ਸੀ ਥੱਲੇ।
ਉਹ ਨਹੀਂ, ਉਹ ਮੂਹਰੇ ਸੌਦਾ ਹੁੰਦਾ ਸੀਗਾ, ਭੱਜੇ ਜਾਂਦੇ ਸੀਗੇ ਸਾਰੇ ਇੱਥੇ,
ਸੌਦੇ ਨੂੰ ਨਾ ਤੁਸੀਂ ਖੋ ਕੇ ਭੱਜਣਾ ਸੀ ਕੋ ਰਾਤ ਦੇ ਕੱਲ ਮੈਂ ਤੈਨੂੰ ਦਿੰਦਾ ਨਹੀਂ ਭਾੜਾ ਕੰਬਲ ਦਾਦੂ ਦਾਦੂ ਵਾਲਾ।
ਤਾਂ ਕਰਕੇ ਫਿਰ ਥੋੜਾ ਉੱਚਾ ਨੀਵਾਂ ਥਾਂ ਸੀ, ਇੱਕਦਮ ਐ ਹੋ ਗਿਆ ਮੈਂ ਉੱਥੇ ਆ ਡਾੜ ਪੈ ਗਿਆ ਮੇਰਾ ਉੱਥੇ।
ਦੇ ਮੈਨੂੰ ਮੇਰਾ ਵਾ।
ਹਾਏ ਹਾਏ, ਉਹ ਤਾਂ ਝੂਠ ਬੋਲਦਾ ਸੀ, ਉਹ ਤਾਂ ਝੂਠ ਬੋਲਦਾ ਸੀ, ਸੱਚੀ ਹੋ ਗਿਆ ਅੱਜ।
ਡਾਟ ਮਤਲਬ ਸੁਣਿਆ ਉਹ ਫਿਰ ਸਾਰੇ ਲੋਕਾਂ ਨੇ।
ਸਵੇਰੇ ਕੱਢ ਦੂੰ ਮੋਚ ਭੂਕੜੇ ਨਾਲ
ਉਹ ਤੇ ਕਹਿੰਦਾ ਸੀਗਾ।
ਹੈ।
ਆ ਦੇ ਲੈ,
ਹਾਂ, ਤੈਨੂੰ ਹੋਰ ਕੋਈ ਕੰਮ ਹੈਗਾ?
ਵੱਡੀ ਪਤੰਗ ਬਣਾਈ ਆ, ਉੱਤੇ ਪਈ ਆ ਹਜੇ।
ਮੇਰੇ ਕੈਂਚੀ ਦਾ ਵੈਰੀ ਹੈ।
ਹੋਰ ਕੋਈ ਕੰਮ ਹੈਗਾ ਤੈਨੂੰ?
ਪਾਨ ਪੱਤੀ ਬਣਾਉਣੀ ਮੈਂ ਉਹਦੀ।
ਹੁਣ ਪਾਨ ਪੱਤਾ ਹੁੰਦਾ ਕਿਹ ਜਾ ਵਾ, ਤੈਨੂੰ ਪਤਾ ਵਾ
ਇਹਦਾ ਗਦੈਲਾ ਵੀ ਉਹਨੂੰ ਚੱਕ ਲੈ ਫਟਕਾ।
ਪਤਾ ਟ੍ਰਾਇੰਗਲ ਸ਼ੇਪ ਦਾ ਹੁੰਦਾ।
ਕਿਹੋ ਜਿਹਾ ਹੁੰਦਾ?
ਇਹਦਾ ਗੋਲ ਸਰਕਲ ਬਣਾਈ ਜਾਂਦਾ।
ਟ੍ਰਾਇੰਗਲ ਨਹੀਂ, ਗੋਲ ਸਰਕਲ। ਉਹ ਅੱਖਾਂ ਬਣਾਈਆਂ ਸੀ, ਅੱਖਾਂ ਬਣਾਈਆਂ ਸੀ ਮੈਂ ਉਹਦੀਆਂ।
ਮੈਂ ਕੋਟੀ ਨਹੀਂ ਖਾਣੀ, ਉੱਥੇ ਹੀ ਰੱਖਿਆ ਹੀ।
ਅੱਖਾਂ ਬਣਾਉਣ ਨੂੰ ਦਿਖਦਾ ਵਾ,
ਆ ਹਰੇ ਦੀ ਬਣਾਈ ਸੀਗੀ ਆ
ਕਿੱਥੇ ਬੇਟਾ ਉਹ ਪਤੰਗ ਬਣਾਇਆ ਸੀ ਜਿਹੜਾ?
ਉਹ ਤਾਂ ਰੱਖਿਆ ਆ।
ਹਰੇ ਰੰਗ ਦੀ ਆ ਪਾਨ।
ਦਿਖਾਈ ਮਾੜਾ ਜਿਹਾ ਕਿਵੇਂ ਬਣਾਇਆ ਸੀ।
ਭਾਈ ਲੇੜ ਦੇ
ਯਾਰ ਯਾਰ
ਆ ਵੇ ਆਪਣਾ
ਇਹਦਾ ਕੁੱਤੇ।
ਹੁਣ ਨਹੀਂ ਉੱਤੇ ਜਾਣਾ।
ਉਹ ਚਾਦਰ ਪੁਰਾਣੀ ਲੈ ਕੇ ਨਾ ਸਾਰਾ ਕੁਝ ਲਵੇੜ ਦੇ, ਰਜਾਈ ਜੀ ਉੱਤੇ ਲਵਾਂਗੇ ਤੇ ਫਿਰ ਲੈ ਨਹੀਂ ਹੋਣੀ।
ਅੱਜ ਸਾਡਾ ਟਾਈਮ ਨਹੀਂ ਲੱਗਿਆ ਦਿਨੇ ਦੁਨੇ ਵੀਡੀਓ ਬਣਾਉਂਦਾ। ਘਰੇ ਸੀਗੇ ਮਹਾਂਪੁਰਸ਼ ਵੱਡੇ, ਅਸੀਂ ਆਹ ਵੱਡੇ ਮਹਾਂਪੁਰਸ਼ ਗਏ ਹੋਏ ਸੀਗੇ, ਉਦੋਂ ਛੋਟੇ ਮਹਾਂਪੁਰਸ਼ ਆ ਘਰੇ ਸੀਗੇ। ਉਹਨਾਂ ਦਾ ਬਸ ਆਪਦੇ ਲੱਲੜ ਪੱਲੜ ਬਸ ਬਣਾਈ।
ਘਰ ਦੇ ਕੰਮਾਂ ਦਾ ਕੋਈ ਪਤਾ ਹੀ ਨਹੀਂ ਲੋਕਾਂ ਨੂੰ, ਪਹਿਲਾਂ ਸੁਨੇਹੇ ਜਾ
ਇੰਨਾ ਕੰਮ ਸੀ ਜੀ ਗੁਰਸ਼ਰਨ ਤੋਂ ਬਾਅਦ ਇੰਨਾ ਕੰਮ ਸੀ। ਗਏ ਹੋਏ ਆ 7:30 ਦੇ ਸਵੇਰ ਦੇ ਮਾਰਨਿੰਗ ਤੇ ਇੰਨਾ ਕੰਮ ਸੀ। ਪਹਿਲਾਂ ਮੈਂ ਬੱਚਿਆਂ ਨੂੰ ਸਕੂਲ ਭੇਜਿਆ, ਉਸ ਤੋਂ ਬਾਅਦ ਕੀ ਕੀਤਾ, ਉਸ ਤੋਂ ਬਾਅਦ ਪਸ਼ੂ ਸਾਂਭੇ, ਪਾਣੀ ਪੂਣੀ ਪਿਲਾਇਆ ਉਹਨਾਂ ਨੂੰ।
ਪਸ਼ੂ ਸਾਂਭੇ।
ਪਰਾਲੀ ਥੋੜ੍ਹੀ ਖਾਂਦੇ ਆ ਉਹ, ਪਾਣੀ ਜ਼ਿਆਦਾ ਪੀਂਦੇ ਆ।
ਫਿਰ ਚਾਹੀਦਾ ਹੀ ਆ ਤੇ।
ਤੇ ਉਹ ਕੀਤਾ। ਉਸ ਤੋਂ ਬਾਅਦ ਫਿਰ ਇੱਧਰ ਆ ਕੇ ਚੌਂਤਾ ਸਾਂਭਿਆ, ਫਿਰ ਮੰਮੀ ਦੇ ਨਾਲ ਫਿਰ ਆਪਣੇ ਕੱਪੜੇ ਧੋਤੇ। ਇੰਨੇ ਕੱਪੜੇ ਹੁੰਦੇ ਸਰਦੀਆਂ ਦੇ ਵਿੱਚ।
ਅੱਛਾ,
ਤੇ ਫਿਰ ਉਸ ਤੋਂ ਬਾਅਦ ਫਿਰ ਜਾ ਕੇ ਉੱਧਰ ਪਸ਼ੂਆਂ ਨੂੰ ਦੇਖਿਆ।
ਸਾਹਮਣੇ ਦੇ ਦਲ ਕੋਲ ਸੀ।
ਤੁਹਾਡੇ ਹੀ ਤਿੰਨ ਕੋਟ ਸੀ, ਲਾ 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 ਰੱਖੀ ਜਾਂਦੇ, ਰੱਖੀ ਜਾਂਦੇ, ਰੱਖੀ ਜਾਂਦੇ।
ਬਸ ਰੱਖੀ ਜਾਂਦੇ ਤੇ
ਠੰਡਾਂ ਬਹੁਤ
ਫਿਰ ਦੂਸਰਾ ਹੋਰ ਫਿਰ ਕੀ, ਫਿਰ ਇੱਕ ਘੰਟਾ ਲੱਗ ਗਿਆ ਮੈਨੂੰ ਕੁੱਤੇ ਸਾਂਭਣ ਤੇ ਤੁਹਾਡੇ ਤੇ ਨਾਲ ਤੁਹਾਡੇ ਪੰਛੀ ਸਾਂਭਣ ਤੇ ਸਾਰਿਆਂ ਨੂੰ।
ਹਾਂ
ਉਸ ਟਾਈਮ ਮੈਂ ਛੱਡਿਆ ਨਹੀਂ ਉਹਨਾਂ ਨੂੰ।
ਉਹਨਾਂ ਨੂੰ ਕੀ ਸਾਹਮਣੇ ਬਾਹਰ ਹੀ ਖੋਲ ਕੇ ਬਾਹਰ ਆਏ ਉਹਨਾਂ ਨੇ,
ਮੰਮੀ, ਮੇਰਾ ਪੰਛੀ।
ਨਹੀਂ ਯਾਰ, ਰੋਟੀ ਪਾਈ ਚੂਰ ਚੂਰ ਕੇ, ਰੋਟੀ ਵਿੱਚ ਪਾ ਦੇ।
ਹਾਂ।
ਮੰਮੀ ਕਹਿੰਦੇ ਉਹਨਾਂ ਨੂੰ ਛੱਡਣਾ ਹੈਗਾ 2 ਵਜੇ, ਕਿਉਂਕਿ ਉਹ ਪੱਠੇ ਖਰਾਬ ਕਰ ਦਿੰਦੇ, ਸੰਨੀ ਕੀਤੀ ਹੁੰਦੀ ਅੰਦਰ, ਪਸ਼ੂ ਬਾਹਰ ਕਰ ਦਿੰਦੇ ਆ, ਰਾਈਟ?
ਮੰਮੀ,
ਤੇ ਉਹ ਫਿਰ ਉਹਨਾਂ ਨੂੰ ਛੱਡਿਆ 2 ਵਜੇ।
ਉਹਦਾ ਫੇਰ ਵੀ ਚਲੇ ਜਾਂਦੇ ਪਸ਼ੂ ਅੰਦਰੋਂ ਤਾਂ ਵੀ ਵੜ ਜਾਂਦੇ, ਖੋਲੀ ਉਹਨਾਂ ਦੇ ਵੜ ਗਏ
ਨਹੀਂ, ਉਹ ਫਿਰ ਪਸ਼ੂ ਖਾ ਰਹੇ ਆ, ਫਿਰ ਘੂਰ ਤਾਂ ਸਕਦੇ ਆ ਨਾ ਪੰਛੀਆਂ
ਖਾਂਦੇ ਹੁੰਦੇ ਫਿਰ ਫੜ ਕੇ
ਨਾ ਨਹੀਂ ਕੂਦ।
ਨੂੰ। ਨਹੀਂ ਘੂਰਦਾ।
ਹਾਂ
ਚੱਲ ਚੰਗਾ ਫਿਰ ਲੜ ਪੋ ਹੁਣ। ਆਹੋ, ਬੰਦ ਕਰ।
ਆ ਵੀ 24 ਘੰਟੇ ਲੜ ਪੋ ਲੜ ਪੋ ਲੜ ਪੋ। ਆ ਬੈਠੀ ਆ, ਇਹਨੂੰ ਬਾਹਲੀ ਠੰਡ ਲੱਗਦੀ, ਨਸੀਬ ਕੌਰ ਆ ਇਹ। ਆ ਬੋਣੇ ਦੀ ਡਰੈਂਗ ਦਿਖਾ ਦੇ, ਕੀ ਬਣਾਇਆ,
ਐਨ ਕਰੀ ਮਾੜਾ ਜਿਹਾ।
ਫਾਰਮ ਦੀ ਰਹਿਣ।
ਇਹ ਜਾਂਦੇ ਐਨ ਕਰੀ ਮਾੜਾ ਜਿਹਾ ਕਰੀ ਇੱਧਰ।
ਹੋਰ ਕੀ ਬਣਾਇਆ? ਇੱਕ ਮਿੰਟ ਆਇਆ,
ਇੱਕ ਮਿੰਟ ਪਾ, ਮੇਰਾ ਅੱਖ ਕਿੱਥੇ ਬਣਾਈ ਆ?
ਇਹਦੀ ਅੱਖ ਅੱਖ ਹੈ ਨਹੀਂ
ਇਹ ਮਹਾਰਾਜਾ ਰਣਜੀਤ ਸਿੰਘ ਨੂੰ ਪੱਕ ਹੈ।
ਇਹ ਕੀ ਕੀਤਾ, ਕੀ ਹੈ, ਕੀ ਬਣਾਇਆ ਕੀ ਆ?
ਇਹ ਨਹੀਂ ਹੋਰ ਬਣਾਈ ਆ, ਉਹ ਅੱਖ ਢੱਕੀ ਹੋਈ ਆ, ਹੋਰ ਹੈਗੀਆਂ
ਇਹਦੀ ਅੱਖ ਟੱਕੀ ਹੋਈ ਆ।
ਅੱਛਾ, ਇੱਕ ਅੱਖ ਢੱਕੀ ਹੋਈ ਆ।
ਬਹੁਤ ਦਿਖਾਣ।
ਫਰੰਟ ਤੋਂ ਦਿਖਾਈਏ।
ਆਹਾ ਡਰੈਕ
ਆ ਦੇ, ਆ ਦੇ, ਹੋਰ ਬਣਾ ਲਈ।
ਉਰੇ ਆ ਮਾੜਾ ਜਿਹਾ ਇੱਧਰ ਨੂੰ।
ਆਹ ਵੇਖ
ਓ ਵਾਓ,
ਆ ਦੇ
ਬਣਾਈ ਲੈ
ਨਾਈਸ।
ਮੰਮੀ, ਇੱਕ ਹੋਰ ਬਣਾ ਲਈ।
ਦੇਖ, ਆਹ ਡਰੈਕ ਵਾਲਾ ਇਹਨੇ ਬਣਾਈ ਆ ਇਹ,
ਗੁਰਵਿੰਦਰ, ਮਹਾਰਾਜਾ
ਦੇਖ।
ਮੰਮੀ, ਇੱਕ ਹੋਰ ਬਣਾ ਲਈ।
ਰਣਜੀਤ ਸਿੰਘ ਦੀ ਇੱਕ ਅੱਖ
ਹੋਰ ਹੈਗੀ ਆ ਵੇ, ਇਹ ਚ ਕਲਰ ਕਰਨ ਵਾਲਾ ਕਹਿੰਦਾ
ਜਲੂਸ ਕੱਢੀ ਜਾਂਦਾ ਲੋਕਾਂ।
ਹਨਾ,
ਨਹੀਂ, ਆ ਉਹ ਸਤਿਗੁਰੂ ਨਾਨਕ ਕਿੱਥੇ ਆ?
ਇਹ ਚ ਵੀ ਕਲਰ ਰਹਿੰਦਾ ਵਾ ਇਹਦਾ।
ਓ ਅੱਛਾ, ਉਹ ਨਹੀਂ ਨਹੀਂ,
ਫਰੰਟ ਤੇ ਆ। ਹਾਂ,
ਮਗਰ ਆ ਥੱਲੇ ਹੋਊ, ਐਨਕ ਤੇ ਹੋਊ
ਇੱਕ ਆਵਾਜ਼ ਆ।
ਆਹ ਬਾਜ।
ਬਾਜ ਉੱਥੇ ਗੁੱਡ ਮਿਲੀ ਇਹਨੂੰ ਸਕੂਲ ਤੋਂ, ਟੀਚਰ ਤੋਂ।
ਇੱਧਰਲੀ ਸਾਈਡ ਆ।
ਸਤਿਗੁਰੂ ਨਾਨਕ ਕਿੱਥੇ ਆ?
ਨਹੀਂ ਐ।
ਇਹਦਾ ਇਹ ਕਲਰ ਰਹਿੰਦਾ ਤੇਰਾ ਹਜੇ। ਹਾਂ
ਸਤਿਗੁਰੂ ਨਾਨਕ ਦੀ ਫੋਟੋ ਬਣਾਈ ਆ।
ਮੁੱਢ ਮਿਲੀ
ਇਹ ਨਹੀਂ ਚੈੱਕ ਨਹੀਂ ਹੋਇਆ ਇਹ। ਉਸ ਤੋਂ ਬਾਅਦ ਕੀ ਬਣਾਇਆ ਇਹਨੇ?
ਹਾਂ ਬੋਲ ਹੁਣ
ਬਾਈ ਠੰਡ ਲੱਗਦੀ ਹੈ, ਦੋ ਤਿੰਨ ਕੰਬਲ ਰੱਖ ਲਏ ਨਸੀਬ ਕੌਰ ਨੂੰ। ਇਹ ਬਾਪੂ ਆ ਮੇਰਾ ਜਿਹੜਾ ਵੀਡੀਓ ਬਣਾਉਂਦਾ ਤਾਂ ਨਸੀਬ ਕੌਰ ਕਹਿੰਦਾ।
ਨਾਲ ਨਾ ਨਸੀਬ ਕੁਰ
ਕਾਫੀ ਵਧੀਆ ਬਣਾ ਲੈਂਦਾ ਵੈਸੇ।
ਬਸ ਆ, ਇਹਨੂੰ ਬਸ ਆਹੀ ਕੰਮ ਆ 24 ਘੰਟੇ, ਹੋਰ ਕੋਈ ਕੰਮ ਨਹੀਂ ਗਾ।
ਉਹ ਮੈਨੂੰ ਬਣਾ ਲੈਂਦੇ।
ਆਈ ਪਾਲ ਪਾਲ ਸਿੱਟੀ ਜਾਂਦਾ।
ਰਾਤ ਨੂੰ ਕਹਿੰਦੇ 8 ਵਜਣ ਵਾਲੇ ਆ, ਲੈ 7:50 ਹੋ ਗਏ ਆ।
ਥੋੜੀ ਕੀ ਰਹਿ ਗਈ। ਦੇਖੀ ਦੇਖੀ ਕਿਹੇ ਜੀ ਬਣਦੀ।
ਸਵੇਰੇ ਉੱਠਣ ਸਾਰ ਬਸ
6 ਵਜੇ ਦਾ ਲੱਗਾ, 6 ਵਜੇ ਦਾ। ਉਹ ਮੈਂ ਪਤੰਗ ਆ ਲੈ ਕਿਹੇ ਜੀ।
ਸਵੇਰੇ ਛੁੱਟੀ ਆ,
ਆ ਸਵੇਰੇ ਛੁੱਟੀ ਆ, ਸਵੇਰੇ ਉੱਠਣ ਸਾਰ ਫੇਰ ਆਹੀ ਕੰਮ ਬਸ, ਆਹੀ ਪਤੰਗਾਂ ਬਣਾਉਣ ਤੇ ਬਸ।
ਸਵੇਰੇ ਛੁੱਟੀ ਆ।
ਨਵੀਂ ਲੋਕ ਲੱਭਦਾ।
ਛੁੱਟੀ ਆ, ਸਵੇਰੇ ਵਿਹੜਾ ਸੁੰਭਰੂਗਾ।
ਨਵੀਂ ਲੱਕ ਲੱਭਦਾ ਇਹ।
ਲੈ ਦਾਦੀ ਕਹਿੰਦੇ ਸਵੇਰੇ ਵਿਹੜਾ ਹੁੰਜੂਗਾ।
ਚਲੋ
ਆ ਲੈ।
ਆਹੋ
ਮਰਮਾ ਉਰੇ ਆ ਪੁੱਤ।
ਚਲੋ ਬਸ ਅੱਜ ਟਾਈਮ ਨਹੀਂ ਲੱਗਿਆ ਵੀਡੀਓ ਦਾ, ਹੁਣ ਬਣਾਏ ਆ ਰਾਤ ਨੂੰ 7 ਵਜੇ।
ਗੁੱਡ ਨਾਈਟ ਜੀ ਸਾਰਿਆਂ
ਹੈਂ
ਟਾਈਮ ਦਿਖਾ।
ਨੂੰ।
ਟਾਈਮ ਲਓ, ਟਾਈਮ ਦਿਖਾ ਦਿੰਦੇ ਆ।
ਗੁੱਡ ਨਾਈਟ ਹੋ ਗਿਆ ਹੁਣ।
ਹੁਣ ਤਾਂ ਗੁੱਡ ਨਾਈਟ। ਉਹ ਨਸੀਬ ਕੌਰ ਕਹਿੰਦੀ ਗੁੱਡ ਨਾਈਟ ਹੋ ਗਿਆ।
ਨਾਮ ਲੈਂਦੇ ਨੂੰ ਮਤਲਬ ਤੈਨੂੰ ਇਹ ਨਹੀਂ ਹੁੰਦਾ ਵੀ ਮੰਮੀ ਦਾ ਨਾਂ ਲੈਣ ਨੂੰ ਤੂੰ।
ਅੱਛਾ। ਬਸ ਕਰ, ਆਹ ਬਸ ਕਰ, ਕਰਮਜੀਤ।
ਗਲਤ ਹੁੰਦਾ ਮਾਂ ਪਿਓ ਦਾ ਨਾਮ ਲੈਣਾ। ਸੱਸ ਦਾ ਵੀ ਲਈ ਜਾਂਦਾ, ਕਹਿੰਦਾ ਕਰਮਜੀਤ।
ਚਲੋ ਓਕੇ, ਬਾਏ, ਟਾਟਾ, ਬਾਏ ਕਰ ਓਏ।
ਬਾਏ।
ਬਾਏ। ਹਾਂ, ਤੂੰ ਵੀ ਕਰਦੇ ਓਏ।
ਪਰਮ ਬਾਏ ਬਾਏ ਪੁੱਤ।
ਹਾਂ।
ਬਾਏ, ਸਤਿ ਸ੍ਰੀ ਅਕਾਲ।
ਬਾਏ।
ਨਾ ਮੇਰੀ ਗੱਲ ਸੁਣ ਇੱਧਰ।
ਸਤਿ ਸ਼੍ਰੀ ਅਕਾਲ ਜੀ, ਬਾਏ।
ਪਰਮ।